ਹਾਂਜੀ, ਆ ਗਿਆ ਮੇਲਾ। ਹੁਣ ਆ ਜਾਓ ਤੁਸੀਂ ਵੀ ਆਪਣੇ ਚੱਕਵੇਂ ਜੇ ਸੂਟ ਪਾ ਕੇ ਤੇ ਨਾਲ ਹੀ ਆਪਣੇ ਆਲੇ ਨਾਲ ਮੈਚਿੰਗ ਕਰਾ ਕੇ,
ਸੂਟ ਕਰ ਲੈ ਮੈਚ ਬਿੱਲੋ, ਸਾਰੇ ਰੰਗਾਂ ਦਾ ਟਰਾਲਾ ਪਾਤਾ।
ਕਿਉਂਕਿ ਆ ਰਹੇ ਨੇ ਤੁਹਾਡੀ ਜੋੜੀ ਨੂੰ ਟੱਚ ਬਟਨ ਲਵਾਉਣ
ਲੱਗੂ ਟਿੱਚ ਬਟਨਾਂ ਦੀ ਜੋੜੀ
ਕੁਲਵਿੰਦਰ ਬਿੱਲਾ, ਸਾਡੇ ਪੰਜਾਬ ਦੀ ਸ਼ਾਨ।
ਤੇਰੇ ਕੋਲ ਜੀ ਨਹੀਂ ਲੱਗਣਾ ਨੀ ਹੁਣ ਮੇਰੇ ਯਾਰ ਬੁਲਾਈ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵਿੰਦਰ ਬਿੱਲਾ। ਮੈਂ ਆਣਾ ਜੀ ਪਰਫਾਰਮ ਕਰਨ 1 ਮਾਰਚ ਨੂੰ ਸ਼ਾਮੀ 7 ਵਜੇ Hoshiarpur ਦੇ ਵਿੱਚ ਨੇਚਰ ਫੈਸਟ ਹੋਣ ਜਾ ਰਿਹਾ ਜੀ। ਮਿਲਦੇ ਆ ਜੀ ਫਿਰ, ਆਪਾਂ ਲਾਵਾਂਗੇ ਰੌਣਕਾਂ, ਜਸ਼ਨ ਮਨਾਵਾਂਗੇ ਨੇਚਰ ਫੈਸਟ ਦੇ ਉੱਤੇ Hoshiarpur ਦੇ ਵਿੱਚ 1 ਮਾਰਚ ਨੂੰ ਸ਼ਾਮੀ 7 ਵਜੇ। ਆਓ ਜੀ, ਫਿਰ ਮਿਲਦੇ ਹਾਂ।
ਜਿਹੜੇ ਮਿਲ ਜਾਣ ਤੇ ਖੜ ਜਾਣ ਕਿਸੇ ਨਾਲ ਤਾਂ ਮਹਿਫਲਾਂ ਸੱਜ ਜਾਂਦੀਆਂ ਨੇ।
ਸਾਡਾ ਹੋ ਜਾਂਦਾ ਜੀ ਨੂੰ ਮਿਲ ਲੈਨੇ ਆ।
ਹੁਣ ਤੁਸੀਂ ਵੀ ਹੁਮ ਹੁਮਾ ਕੇ ਪਹੁੰਚੋ 1 ਮਾਰਚ Hoshiarpur ਦੀ Dussehra Ground ਵਿਚਕਾਰ, ਜਿੱਥੇ ਟੂਰਿਜ਼ਮ ਡਿਪਾਰਟਮੈਂਟ ਪੰਜਾਬ ਤੇ ਜ਼ਿਲ੍ਹਾ ਪ੍ਰਸ਼ਾਸਨ Hoshiarpur ਕਰਾ ਰਹੇ ਨੇ ਨੇਚਰ ਫੈਸਟ 2024।
ਹੈਲੋ ਬਿੱਲੇ, ਕਿੱਥੇ ਰਹਿ ਗਿਆ ਯਾਰ?
ਯਾਰ, ਆਉਂਗਾ ਤਾਂ ਮੈਂ 200%।
ਬਸ ਫਿਰ ਪਿੱਛੇ ਰਹਿ ਕੀ ਗਿਆ?
ਜਦੋਂ ਜੱਟਾ ਜ਼ਿੰਦਗੀ 'ਚ ਤੂੰ ਆ ਗਿਆ ਵੇ, ਪਿੱਛੇ ਰਹਿ ਕੀ ਗਿਆ?